ਉਸ ਨੂੰ ਬਾਹਰ ਕੱਢ ਦੇਣਾ ਹੁੰਦਾ ਹੈ। ਜਿਸ ਕਰਕੇ ਮਹਾਰਾਜ ਕਹਿੰਦੇ, ਸਿਮਰ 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 ਪ੍ਰਭ ਆਪਣਾ ਨਾਠਾ ਦੁੱਖ ਠਾਉ। ਉਹ ਜਿਹੜਾ ਅੰਦਰ ਦੁੱਖ ਬਣਿਆ ਹੈ, ਰੋਗ ਬਣਿਆ ਹੈ, ਜ਼ਖਮ ਬਣਿਆ ਹੈ, ਸਿਮਰਨ ਕਰ ਕਰਕੇ ਉਹਨੂੰ ਉੱਥੋਂ ਕੱਢ ਦੇਣਾ, ਕੱਟ ਦੇਣਾ ਹੈ। ਤੇ ਜਦੋਂ ਤੁਸੀਂ ਉਸ ਨੂੰ ਕੱਟ ਦੋਗੇ, ਸਾਫ਼ ਕਰ ਦੋਗੇ, ਫਿਰ ਉੱਥੇ ਨਾਮ ਦਾ ਦਾਰੂ ਲੱਗਦਾ ਹੈ ਆਣ ਕੇ। ਤੇ ਜਦੋਂ ਉਹ ਨਾਮ ਵਸ ਜਾਂਦਾ ਹੈ, ਫਿਰ ਉੱਥੇ ਹਉਮੈ ਆਪਣਾ ਥਾਂ ਨਹੀਂ ਬਣਾਉਂਦੀ। ਇਹ ਜ਼ਰੂਰੀ ਹੈ, ਇਹ ਤੁਸੀਂ ਦੇਖਣਾ ਹੈ ਵਿਚਰਦਿਆਂ ਹੋਇਆਂ। ਤੇ ਕਿਤੇ ਤੁਹਾਡੇ ਮੰਨ ਲਓ ਜਦੋਂ ਵੀ ਕਿਤੇ ਕੋਈ ਗੱਲ ਕਰਦਾ ਤੇ ਤੁਹਾਨੂੰ ਠੇਸ ਵੱਜਦੀ ਹੈ, ਸਮਝੋ ਹਉਮੈ ਨੇ ਆਪਣਾ ਥਾਂ ਬਣਾਉਣਾ ਸ਼ੁਰੂ ਕਰ ਲਿਆ ਹੈ। ਤੇ ਜਦੋਂ ਉਹ ਥਾਂ ਬਣਾਉਣਾ ਸ਼ੁਰੂ ਕਰ ਲਏ ਤੇ ਉਦੋਂ ਉਹਨੂੰ ਛੇਤੀ ਹੀ ਕੱਢੋ। ਤੇ ਕੀ ਕਰੋ ਉਹਦੇ ਵਾਸਤੇ? ਸਿਮਰ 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 ਪ੍ਰਭ ਆਪਣਾ ਨਾਠਾ ਦੁੱਖ ਠਾਉ। ਉਹ ਦੁੱਖ ਨੂੰ ਕੱਢਣ ਵਾਸਤੇ ਸਿਮਰਨ ਕਰਨਾ। ਇੱਥੇ ਹੁਣ ਆਪਾਂ ਵੀ ਨਾਲ ਨਾਲ ਧਿਆਨ ਰੱਖਣਾ ਹੈ। ਪਰ ਇੱਥੇ ਹਉਮੈ ਵਿੱਚ ਉਲਝ ਗਏ। ਹੋਰਨਾਂ ਨੂੰ ਵੀ ਮਾਲਕ ਨੇ ਜਣਾਇਆ ਸੀ, ਚਲੋ ਦੱਸਣਗੇ, ਉਹਨਾਂ ਨੂੰ ਵੀ ਹਉਮੈ ਆ ਗਈ। ਕਿਉਂਕਿ ਮਾਲਕ ਜਦੋਂ ਥੋੜ੍ਹਾ ਜਿਹਾ ਉੱਪਰ ਉਠਾਉਂਦਾ ਹੈ, ਜੇ ਭਗਤੀ ਘੱਟ ਹੈ, ਸਹਿ ਸੁਭਾਅ ਤੇ ਉਹ ਜੀਵ ਤੋਂ ਸੰਭਾਲਿਆ ਨਹੀਂ ਜਾਂਦਾ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਇਹ ਜਿਹੜੇ ਮਨ ਉਲਝੇ ਹੋਏ ਸੀ, ਇਹਨਾਂ ਨੂੰ ਸਮਝਾਉਣ ਵਾਸਤੇ ਜਦੋਂ ਜੀਵ ਵੇਦਾਂ ਦੀ ਵਿਚਾਰ ਨਹੀਂ ਸਮਝ ਸਕੇ ਤਾਂ ਉਹਨਾਂ ਨੇ, ਜਿਸ ਤਰ੍ਹਾਂ ਤੁਸੀਂ ਦੇਖੋ ਕਿ ਕੋਈ ਬੱਚੇ ਨੇ ਤੇ ਉਹਨੂੰ ਜੇ ਸਿੱਧੀ ਕੋਈ ਪੁਸਤਕ ਦਓਗੇ ਤੇ ਉਹ ਨਹੀਂ ਸਮਝ ਲਏ, ਤੇ ਫਿਰ ਉਹਨਾਂ ਨੂੰ ਭੇਦ ਦੇਣ ਵਾਸਤੇ ਕਿਸੇ ਨਾ ਆਕਾਰ ਰੂਪ ਵਿੱਚ ਟੀਚਰ ਦੀ ਲੋੜ ਰਹਿੰਦੀ ਹੈ। ਤੇ ਫਿਰ ਆਪਾਂ ਦੇਖਦੇ ਹਾਂ ਕਿ ਤ੍ਰੇਤੇ ਵਿੱਚ ਅਵਤਾਰਾਂ ਨੂੰ ਭੇਜਿਆ ਗਿਆ। ਉਹਨਾਂ ਨੂੰ ਵੀ ਭੇਜਣ ਵਾਸਤੇ ਮਾਲਕ ਨੇ ਕਲਾ ਵਰਤੀ ਵੀ ਤੁਸੀਂ ਜਾਓ ਸਮਝਾਓ। ਤੇ ਜਦੋਂ ਸੰਸਾਰ ਵਿੱਚ ਪ੍ਰਗਟ ਹੋਏ ਤੇ ਪਾਰ ਬ੍ਰਹਮ ਦੀ ਗੱਲ ਸ਼ੁਰੂ ਕੀਤੀ ਤੇ ਕਾਲ ਨੇ ਵਿਚਾਰਾਂ ਦਾ ਟਕਰਾ ਕਰਾ ਦਿੱਤਾ, ਕਿਉਂਕਿ ਕਾਲ ਬੜਾ ਜ਼ੋਰ ਜ਼ਬਰ ਹੈ। ਅੱਜ ਵੀ ਤੁਸੀਂ ਜਦੋਂ ਕਿਤੇ ਸੱਚ ਦੀ ਗੱਲ ਕਰਨ ਲੱਗਦੇ ਹੋ, ਆਪਣੇ ਘਰ 'ਚ ਹੀ ਸ਼ੁਰੂ ਕਰੋ, ਪਰਿਵਾਰ 'ਚ ਹੀ ਸ਼ੁਰੂ ਕਰੋ, ਤੇ ਇੱਕਦਮ ਕਾਲ ਪੂਰੀ ਫੌਜ ਲੈ ਕੇ ਆ ਜਾਂਦਾ ਹੈ, ਵਿਚਾਰਾਂ ਦਾ ਟਕਰਾਅ ਹੋ ਜਾਂਦਾ ਹੈ, ਜੀਵ ਦੇ ਦੋ ਚਾਰ ਘੰਟੇ ਉਸ ਤਰ੍ਹਾਂ ਹੀ ਖਰਾਬ ਹੋ ਜਾਂਦੇ ਨੇ, ਇਕਾਗਰਤਾ ਨਹੀਂ ਬਣਦੀ।
ਇਸੇ ਤਰ੍ਹਾਂ ਹੀ ਉਸ ਸਮੇਂ ਵੀ ਜਿਸ ਤਰ੍ਹਾਂ ਸ੍ਰੀ ਰਾਮਚੰਦਰ ਜੀ ਤੇ ਜਦੋਂ ਉਹਨਾਂ ਨੇ ਪ੍ਰਚਾਰ ਦੀ ਆਰੰਭਤਾ ਕੀਤੀ ਤਾਂ ਉਸ ਵਕਤ ਘਰ ਵਿੱਚ ਕਲੇਸ਼ ਸ਼ੁਰੂ ਹੋ ਗਿਆ, ਝਗੜਾ ਹੋ ਗਿਆ, ਉਹਨਾਂ ਨੂੰ ਬਨਵਾਸ ਜਾਣਾ ਪਿਆ। ਸਮਾਂ ਜ਼ਿਆਦਾ ਲੰਘ ਗਿਆ ਉੱਥੇ, ਓਨੇ ਚਿਰ ਨੂੰ ਯੁੱਧ ਸ਼ੁਰੂ ਹੋ ਗਿਆ। ਇਸੇ ਤਰ੍ਹਾਂ ਹੀ ਫਿਰ ਕ੍ਰਿਸ਼ਨ ਮਹਾਰਾਜ ਪ੍ਰਗਟ ਹੋਏ, ਉਹਨਾਂ ਨੂੰ ਅਵਤਾਰ ਕਿਹਾ ਗਿਆ। ਉਹਨਾਂ ਨੇ ਵੀ ਇੱਥੇ ਜਦੋਂ ਆਉਣਾ ਸੀ, ਕਾਲ ਨੇ ਪਹਿਲਾਂ ਮਾਰਨ ਦੀਆਂ ਤਿਆਰੀਆਂ ਸ਼ੁਰੂ ਕਰ ਲਈਆਂ। ਪ੍ਰਗਟ ਹੋਏ ਨੇ, ਪ੍ਰਚਾਰ ਦਾ ਸਮਾਂ ਆਇਆ, ਪ੍ਰਚਾਰ ਕਰਨ ਲੱਗੇ। ਸਾਰੇ ਪਾਸੇ ਜਦੋਂ ਉਗਰਸੈਨ ਨੂੰ ਰਾਜ ਦਿੱਤਾ, ਕੰਸ ਨੂੰ ਮਾਰਿਆ, ਉਹ ਰੁਕਾਵਟ ਖੜ੍ਹੀ ਕਰਦਾ ਸੀ। ਉਧਰੋਂ ਸਮਾਂ ਮਿਲਿਆ ਵੀ ਹੁਣ ਪ੍ਰਚਾਰ ਸ਼ੁਰੂ ਕਰਦੇ ਹਾਂ। ਹਾਲੇ ਥੋੜ੍ਹਾ ਪ੍ਰਚਾਰ ਸ਼ੁਰੂ ਕਰਨ ਲੱਗੇ ਸੀ ਤੇ ਓਨੇ ਚਿਰ ਨੂੰ ਉਹਨਾਂ ਦੇ ਰਿਸ਼ਤੇਦਾਰੀ 'ਚ ਹੀ ਮਾਮੇ ਭਣੇਵੇਂ ਦੇ ਭੂਆ ਦੇ ਪੁੱਤ, ਉਹਨਾਂ ਦਾ ਝਗੜਾ ਹੋ ਗਿਆ। ਤੇ ਝਗੜਾ ਹੋ ਗਿਆ ਤੇ ਉਹ ਸਾਰਾ ਸਮਾਂ ਉਹ ਝਗੜੇ ਨੂੰ ਨਿਬੇੜਦੇ ਨਿਬੇੜਦੇ ਹੀ ਸਮਝੌਤਾ ਕਰਦੇ, ਅੱਜ ਇੱਧਰ ਉੱਧਰ ਸਮਝਾਉਂਦੇ ਸਮਝਾਉਂਦੇ ਓਨੇ ਚਿਰ ਨੂੰ ਨਹੀਂ ਹੋਇਆ ਤੇ ਲੜਾਈ ਸ਼ੁਰੂ ਹੋ ਗਈ, ਮਹਾਂਭਾਰਤ। ਐਸਾ ਪ੍ਰਚਾਰ ਜਿਹੜਾ ਸੀ ਉਹ ਨਹੀਂ ਪਹੁੰਚ ਸਕਿਆ। ਪਰਮਾਤਮਾ ਨੇ ਥੋੜ੍ਹਾ ਬਹੁਤ ਕਿਸੇ ਨੂੰ ਜਣਾਇਆ, ਥੋੜ੍ਹਾ ਬਹੁਤ ਕਿਸੇ ਨੂੰ ਜਣਾਇਆ ਤੇ ਉਹਨਾਂ ਨੇ ਆਪਣਾ ਹੀ ਰਸਤਾ ਤੋਰ ਲਿਆ। ਇੱਥੇ ਉਹ ਚੱਲਦਿਆਂ ਚੱਲਦਿਆਂ ਇਹ ਜਿਹੜੇ ਮਨ ਸੀ ਇਸ ਲੋਕ ਵਿੱਚ, ਇਸ ਨੂੰ ਲੋਕ ਕਹਿੰਦੇ ਨੇ, ਇਹ ਸਾਰੇ ਮਨ ਇਹ ਭੁੱਲ ਗਏ। ਤੇ ਜੇ ਕੋਈ ਸੱਚ ਦੀ ਗੱਲ ਵੀ ਕਰਦਾ ਤੇ ਉਹਨੂੰ ਕਾਲ ਦੇ ਜੀਵ ਦਬਾ ਲੈਂਦੇ ਕਈ ਤਰੀਕੇ ਦੇ ਨਾਲ। ਇਹ ਹੁਣ ਸੁੱਤੇ ਹੋਏ ਸੀ ਮਨ ਸਾਰੇ ਇੱਥੇ, ਤੇ ਸੁੱਤੇ ਹੋਇਆਂ ਨੂੰ ਕੋਈ ਜਗਾਉਣ ਦੀ ਗੱਲ ਕਰੇਗਾ। ਹੁਣ ਤੁਹਾਡੇ ਬੱਚੇ ਹੀ ਨੇ, ਬੱਚਾ ਸੁੱਤਾ ਹੋਇਆ ਹੈ, ਤੁਸੀਂ ਉਹਨੂੰ ਜਗਾਓਗੇ, ਉਹਦਾ ਰਿਐਕਸ਼ਨ ਹੁੰਦਾ ਹੈ ਤੁਹਾਡੇ ਉਲਟ ਹੀ ਹੋਏਗਾ। ਇਹ ਸੁਭਾਵਿਕ ਤੌਰ 'ਤੇ ਹੈ, ਕੁਦਰਤੀ ਤੌਰ 'ਤੇ ਹੀ ਹੈ। ਦੁਨਿਆਵੀ ਤੌਰ 'ਤੇ ਵੀ ਤੁਸੀਂ ਦੇਖ ਲਓ, ਬੱਚੇ ਨੂੰ ਤੁਸੀਂ ਸਮਝਾ ਰਹੇ ਹੋ, ਕਿਸੇ ਕੰਮ 'ਤੇ ਡਿਸੀਜਨ ਚੱਲ ਰਿਹਾ ਹੈ ਜਾਂ ਕਿਸੇ ਨੂੰ, ਜੇ ਜਿਹੜੇ ਗੁਣ ਵਿੱਚ ਉਹ ਹੈ ਤੁਸੀਂ ਸਮਝਾਉਣਾ ਚਾਹੁੰਦੇ ਹੋ, ਉਹਦਾ ਰਿਐਕਸ਼ਨ ਉਲਟ ਹੀ ਹੁੰਦਾ ਹੈ। ਇਸੇ ਨੂੰ ਕਾਲ ਦਾ ਖੇਲ ਕਹਿੰਦੇ ਨੇ। ਹੁਣ ਇਹ ਮਨ ਸੁੱਤੇ ਹੋਏ ਸੀ, ਜਿਹੜਾ ਵੀ ਇਹਨਾਂ ਨੂੰ ਜਗਾਉਣਾ ਚਾਹੁੰਦਾ ਸੀ ਅੱਗੋਂ ਉਹਨੂੰ ਗਲ ਪੈ ਜਾਂਦੇ ਸੀ, ਲੜ ਪੈਂਦੇ ਸੀ, ਝਗੜਾ ਕਰਦੇ ਸੀ। ਹੁਣ ਭਗਤ ਜਨਾਂ ਨੇ ਕੀ ਕੀਤਾ, ਉਹਨਾਂ ਨੇ ਜਗਾਇਆ ਹੀ ਵੀ ਜਾਗੋ, ਵੀ ਤੁਸੀਂ ਕਿਸ ਤਰ੍ਹਾਂ ਭਰਮ ਦੇ ਵਿੱਚ ਪਏ ਹੋਏ ਹੋ।
ਇਹ ਮਨ ਦੀ ਦਸ਼ਾ ਹੁੰਦੀ ਹੈ, ਕਿਉਂਕਿ ਮਨ ਨੂੰ ਠੇਸ ਪਹੁੰਚਦੀ ਹੈ, ਵਿਚਾਰਾਂ ਵਿੱਚ ਹੁੰਦਾ ਹੈ ਸੁੱਤਾ ਹੋਇਆ, ਉਹਨੇ ਆਪਣੇ ਅੰਦਰ ਵਿਚਾਰਾਂ ਦੀ ਬੁਣਤਰ ਬਣਾਈ ਹੁੰਦੀ ਹੈ, ਸੋਚਾਂ ਬਣਾਈਆਂ ਹੁੰਦੀਆਂ ਨੇ। ਤੇ ਜਦੋਂ ਤੁਸੀਂ ਮਾੜਾ ਜਿਹਾ ਕੋਈ ਗੱਲ ਕਹੋਗੇ, ਅੰਦਰ ਕ੍ਰੋਧ ਹੈ। ਐਸੀ ਅਵਸਥਾ ਦੇਖਦਿਆਂ ਹੋਇਆਂ ਵੀ ਮਾਲਕ ਨੇ ਚਾਹਿਆ ਕਿ ਹੋਰ ਪ੍ਰਚਾਰ ਵਿੱਚ ਤੇਜ਼ੀ ਆਉਣੀ ਚਾਹੀਦੀ ਹੈ, ਵੱਧ ਤੋਂ ਵੱਧ ਜੀਵ ਜਾਗਣੇ ਚਾਹੀਦੇ ਨੇ, ਤੇ ਜਿਹੜਾ ਕੋਈ ਵਿਰੋਧ ਕਰਦਾ ਹੈ ਉਹਨੂੰ ਵੀ ਸਮਝਾਉਣਾ ਚਾਹੀਦਾ ਹੈ। ਉਸ ਵਾਸਤੇ ਗੁਰੂ ਨਾਨਕ ਦੇ ਘਰ ਦੇ ਪ੍ਰਚਾਰ ਨੂੰ ਅੱਗੇ ਤੱਕ ਲਿਜਾਣ ਵਾਸਤੇ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਸਾਰ ਵਿੱਚ ਪ੍ਰਗਟ ਹੋਏ ਔਰ ਉਹਨਾਂ ਨੂੰ ਪ੍ਰਗਟ ਕੀਤਾ ਗਿਆ ਇਸੇ ਵਾਸਤੇ ਕਿ ਤੁਸੀਂ ਸੰਸਾਰ ਵਿੱਚ ਜਾਓ ਕਿ ਜਿਹੜੇ ਮਨ ਭੁੱਲੇ ਹੋਏ ਨੇ, ਸੁੱਤੇ ਹੋਏ ਨੇ, ਉਹਨਾਂ ਨੂੰ ਜਾ ਕੇ ਸਮਝਾਓ, ਕਿਉਂਕਿ ਉਹ ਆਪ ਜਾਗਤ ਅਵਸਥਾ ਵਿੱਚ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਉਸ ਵਕਤ ਸੱਚ ਵਿੱਚ ਧਿਆਨ ਲਾ ਕੇ ਤੇ ਆਪਣੀ ਭਗਤੀ ਕਰ ਰਹੇ ਸੀ ਕਿ ਜਿਸ ਤਰ੍ਹਾਂ ਆਪਾਂ ਜਿਹੜੇ ਗੁਰਮੁਖ ਚੱਲ ਜਾਂਦੇ ਨੇ, ਦੇਹ ਛੱਡ ਜਾਂਦੇ ਨੇ, ਦੇਹ ਛੱਡਣ ਤੋਂ ਬਾਅਦ ਸੱਚ ਵਿੱਚ ਪ੍ਰਵੇਸ਼ ਹੋ ਗਏ ਤੇ ਸੱਚ ਵਿੱਚ ਪ੍ਰਵੇਸ਼ ਹੋਣ ਤੇ ਹੀ ਉੱਥੇ ਅਸਲ ਭਗਤੀ ਸ਼ੁਰੂ ਹੁੰਦੀ ਹੈ। ਉਸ ਅਵਸਥਾ ਨੂੰ ਉਹਨਾਂ ਨੇ ਹੇਮਕੁੰਟ ਦਾ ਨਾਂ ਦਿੱਤਾ ਹੈ ਵੀ ਜਿੱਥੇ ਉਹ ਬੈਠੇ ਹੋਏ ਸੀ ਉਹਦੀ ਨਿਸ਼ਾਨੀ ਦੱਸਦੇ ਨੇ। ਤੇ ਮਹਾਰਾਜ ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤੇ ਨਾਮ ਕਹਾਵਾ, ਪੰਡ ਰਾਜ ਜੈ ਜੋ ਕਮਾਵਾ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਵੀ ਅਸੀਂ ਇਸ ਵਾਸਤੇ ਲੱਗੇ ਜਿਉਂ ਤਿਉਂ ਪ੍ਰਭ ਹਮਕੋ ਸਮਝਾਇਓ, ਇਉਂ ਕਹਿ ਕੇ ਇਹ ਲੋਕ।